ਸੈਕਟਰੀ ਆਫ ਸਟੇਟ ਰੂਬੀਓ ਹੁਣੀ ਇਹ ਕਹਿ ਰਹੇ ਆ ਵੀ ਜਿਹੜਾ U S aid programme U S A I D ਦਾ ਸੀ, ਉਹ ਤਿਰਾਸੀ ਪਰਸੈਂਟ ਕੱਟ ਕਰਨ ਦੇ ਨਾਲ ਆਲਮੋਸਟ ਹੁਣ ਕਹਿੰਦੇ ਅਸੀਂ ਕੰਪਲੀਟ ਕਰ ਦਿੱਤਾ ਹੈਗਾ ਆ। ਸਿਰਫ ਅਠਾਰਾਂ ਪਰਸੈਂਟ ਦੇ ਕਰੀਬ ਜਿਹੜਾ ਡਿਵੈਲਪਮੈਂਟ ਪ੍ਰੋਗਰਾਮ ਆ, ਉਸ ਨੂੰ U S A I D ਦੇ ਤਹਿਤ ਜਾਰੀ ਰੱਖਿਆ ਜਾਊਗਾ। ਉਹ ਵੀ ਉਹਦੇ ਬਾਰੇ ਜਿਹੜੀ ਆ ਕਾਂਗਰਸ ਦੇ ਵਿੱਚ ਡਿਸਕਸ਼ਨ ਹੋਊਗੀ ਵੀ ਉਹਨਾਂ ਨੂੰ ਵੀ ਰੱਖਣਾ ਹੈ ਜਾਂ ਉਹ ਵੀ ਬਾਅਦ ਦੇ ਵਿੱਚ ਬੰਦ ਕਰ ਦੇਣਾ ਹੈਗਾ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਜਨਵਰੀ ਵੀਹ ਨੂੰ ਇੱਕ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਸੀ, ਜਿਹਦੇ ਮੁਤਾਬਕ ਜਿੰਨੀ ਵੀ ਬਾਹਰਲੇ ਮੁਲਕਾਂ ਦੇ ਵਿੱਚ ਅਸਿਸਟੈਂਸ ਜਾਂਦੀ ਸੀ, ਹੈਲਪ ਜਾਂਦੀ ਸੀ, ਉਸ ਨੂੰ ਰੋਕ ਦਿੱਤਾ ਗਿਆ ਸੀ, ਜੋ ਕਿ ਬਿਲੀਅਨਸ ਆਫ ਡਾਲਰ ਦੇ ਵਿੱਚ ਬਣਦੀ ਆ। ਸੋ ਰੂਬੀਓ ਨੇ ਇਹ ਕਿਹਾ ਵੀ ਕਈ ਵਾਰੀ ਤਾਂ ਇਹ ਜਿਹੜੀ ਏਡ ਜਾਂਦੀ ਸੀ, ਉਹ ਸਾਡਾ ਹੀ ਨੁਕਸਾਨ ਕਰਦੀ ਸੀਗੀ। ਬਾਹਠ ਸੌ ਦੇ ਕਰੀਬ ਪ੍ਰੋਗਰਾਮ ਸੀ ਯੂ ਐਸ ਏਡ ਦੇ, ਜਿਹਦੇ ਚੋਂ ਬਵੰਜਾ ਸੌ ਟੋਟਲੀ ਐਲੀਮੀਨੇਟ ਕਰ ਦਿੱਤੇ ਗਏ ਹੈਗੇ ਆ। ਹੁਣ ਕਹਿੰਦੇ ਵੀ ਕਾਂਗਰਸ ਦੀ ਸੁਲ੍ਹਾ ਦੇ ਨਾਲ ਅਠਾਰਾਂ ਪਰਸੈਂਟ ਜਿਹੜੇ ਪ੍ਰੋਗਰਾਮ ਰਹਿੰਦੇ ਆ, ਉਹਨਾਂ ਨੂੰ ਚਾਲੂ ਰੱਖਿਆ ਜਾਊਗਾ ਜਾਂ ਉਹਨਾਂ ਚੋਂ ਵੀ ਕੁਝ ਬੰਦ ਕੀਤਾ ਜਾਊਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ।
ਜੀ ਬਿਲਕੁਲ। ਸੋ ਇਹ ਮਾੜੀ ਜਿਹੜੀ ਸਥਿਤੀ ਆ ਉਹ U S A I D ਦੇ ਉਹ ਤਾਂ ਬੰਦ ਕਰਕੇ, ਇਨਫੈਕਟ ਜਿਹੜਾ ਹਰਜੋਤ ਸਿੰਘ ਜੀ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਸਾਰੀ ਕਾਰਵਾਈ ਆ ਹੁਣ ਸੈਕਟਰੀ ਸਟੇਟ ਆਫਿਸ ਦੇ ਥਰੂ ਹੀ ਜਿਹੜਾ ਉਹ ਕੀਤਾ ਜਾਊਗਾ। ਅਦਾਲਤ ਦੇ ਵਿੱਚ ਬਹੁਤ ਸਾਰੇ ਜਿਹੜੇ ਕੇਸ ਆ ਇਸ ਨੂੰ ਲੈ ਕੇ ਵੀ ਚੱਲ ਰਹੇ ਹੈਗੇ ਆ। ਟਰੰਪ ਇਹ ਨਹੀਂ ਆ ਵੀ ਟਰੰਪ ਹੁਣਾਂ ਨੇ ਜੋ ਕਰ ਰਹੇ ਵੀ ਉਸ ਦੇ ਵਿੱਚ ਉਹਨਾਂ ਨੂੰ ਜਿੱਤਾਂ ਜਿਹੜੀਆਂ ਹਰ ਥਾਂ ਦੇ ਉੱਤੇ ਮਿਲ ਰਹੀਆਂ, ਉਹਨਾਂ ਨੂੰ ਹਾਰਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਨੈਸ਼ਨਲ ਲੇਬਰ ਰਿਲੇਸ਼ਨ ਬੋਰਡ ਦੀ ਜਿਹੜੀ ਮੈਂਬਰ ਗਵੈਨ ਵਿਲਕੌਕਸ, ਜਿਸ ਨੂੰ ਬਗੈਰ ਕਿਸੇ ਕਹਿ ਲਓ ਵੀ ਕਾਰਨ ਤੋਂ ਅਹੁਦੇ ਤੋਂ ਲਾਹ ਦਿੱਤਾ ਗਿਆ ਸੀ, you are fired, ਚਾਹੇ ਉਹ ਉਹਨਾਂ ਦਾ ਫੇਵਰੇਟ ਡਾਇਲੋਗ ਹੈਗਾ ਟਰੰਪ ਹੁਣਾਂ ਦਾ, ਪਰ ਅਦਾਲਤ ਦੇ ਵਿੱਚ ਜਾਣ ਤੋਂ ਬਾਅਦ ਚ ਅੱਜ ਮੁੜ ਦੁਬਾਰਾ ਉਹ ਹੈੱਡਕੁਆਟਰ ਦੇ ਵਿੱਚ ਕਿਤੇ ਵਾਪਸ ਆਏ ਆ ਤੇ ਫੈਡਰਲ ਜੱਜ ਨੇ ਉਹਨਾਂ ਨੂੰ ਰੀਇਨਸਟੇਟ ਕਰ ਦਿੱਤਾ ਸੀ ਵੀ ਇਦਾਂ ਜਿਹੜਾ ਆ ਉਹ ਧੱਕੇ ਦੇ ਨਾਲ ਕਿਸੇ ਨੂੰ ਜਿਹੜਾ ਉਹ ਲਾਹਿਆ ਨਹੀਂ ਜਾ ਸਕਦਾ ਹੈਗਾ। ਸੋ ਕਹਿੰਦੇ ਵੀ ਜਿਹੜੀ ਅਬਰਪਟ ਫਾਇਰਿੰਗ ਹੋਈ ਸੀ ਪ੍ਰੈਜ਼ੀਡੈਂਟ ਟਰੰਪ ਦੇ ਦੁਆਰਾ ਜਨਵਰੀ ਦੇ ਵਿੱਚ, ਉਹਨਾਂ ਨੇ ਅੱਜ ਫਿਰ ਮੁੜ ਵਾਪਸੀ ਇਸ ਦੇ ਵਿੱਚ ਕੀਤੀ ਆ। ਇਹ ਇੰਡੀਪੈਂਡੈਂਟ ਰੈਗੂਲੇਟਰੀ ਏਜੰਸੀ ਆ ਐਨ ਐਲ ਆਰ ਬੀ, ਜਿਸ ਨੂੰ ਇਹ ਜਿਹੜੀ ਇਹਨਾਂ ਦੀ ਕਹਿ ਲਓ ਵੀ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲ ਰਹੀ ਸੀ, ਦੇਖ ਰੇਖ ਦੇ ਵਿੱਚ ਜਿਹੜੀ ਉਹ ਚੱਲ ਰਹੀ। ਜੱਜ ਨੇ ਆਦੇਸ਼ ਦੇ ਦਿੱਤੇ ਸੀਗੇ ਟਰੰਪ ਪ੍ਰਸ਼ਾਸਨ ਨੂੰ ਵੀ ਵਿਲਕੌਕਸ ਉਹਨਾਂ ਨੂੰ ਮੁੜ ਦੁਬਾਰਾ ਉਸੇ ਹੀ ਅਹੁਦੇ ਦੇ ਉੱਤੇ ਜਿਹੜਾ ਉਹ ਲਾਇਆ ਜਾਵੇ। ਸੋ ਟਰੰਪ ਹੁਣੀ ਫੈਡਰਲ ਰੀਫ ਜਿਹੜੀ ਵਰਕਫੋਰਸ ਆ ਉਸ ਦੇ ਵਿੱਚ ਵੱਡੀਆਂ ਜਿਹੜੀਆਂ ਚੇਂਜਸ ਆ ਉਹ ਕਰ ਰਹੇ ਹੈਗੇ ਆ। ਕਈਆਂ ਨੇ, ਜੱਜ ਨੇ ਤਾਂ ਇੱਥੋਂ ਤੱਕ ਵੀ ਜਿਹੜਾ ਉਹ ਕਿਹਾ ਵੀ American president is not a king, not even an elected one. His power to remove federal officer and honest civil servants like plaintiff is not absolute. ਸੋ ਇਹ ਰਾਜਾ ਨਹੀਂ ਆ ਕਹਿੰਦੇ ਵੀ ਟਰੰਪ ਵੀ ਆਪਣੀ ਜਿਹੜੀ ਮਨਮਰਜ਼ੀਆਂ ਜਿਹੜੀਆਂ ਆ, ਜਿੱਥੇ ਜੀ ਕਰਦਾ ਉਹ ਕਰੂਗਾ। ਸੋ ਚੈੱਕਸ ਐਂਡ ਬੈਲੈਂਸਸ ਜਿਹੜੇ ਆ ਉਹ ਲੱਗੇ ਹੋਏ ਆ। ਸੋ ਟਰੰਪ ਹੁਣਾਂ ਦੇ ਨੂੰ ਲੈ ਕੇ ਜੱਜ ਦੇ ਦੁਆਰਾ ਇਸ ਤਰੀਕੇ ਦੇ ਨਾਲ ਫੈਸਲੇ ਦੇ ਵਿੱਚ ਲਿਖੇ ਜਾਣ ਦੇ ਨਾਲ ਕਈ ਜਿਹੜੀਆਂ ਚੀਜ਼ਾਂ ਹੋਰ ਉੱਭਰ ਕੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ।